ਸਰ, ਸਾਨੂੰ ਕਾਫੀ ਸਾਲ ਹੋ ਗਏ ਸੈਲੀਬ੍ਰੇਟ ਕਰਦਿਆਂ ਨੂੰ। ਸਾਡਾ ਇੱਕ ਕਿੱਟੀ ਗਰੁੱਪ ਹੈ, ਜਿਹੜੇ ਅਸੀਂ ਹਰ ਸਾਲ ਮਿਲ ਕੇ ਸੈਲੀਬ੍ਰੇਟ ਕਰਦੇ ਹਾਂ ਇਹ।
ਤੇ ਮੈਮ, ਇਸ ਵਾਰ ਕਿਸ ਤਰੀਕੇ ਨਾਲ ਸਾਰਾ ਕੁਝ ਸੈਲੀਬ੍ਰੇਟ ਕਰਦੇ, ਇੱਕ ਵਾਰ ਉਹਦੀ ਜਾਣਕਾਰੀ ਵੀ ਦਿਓ।
ਬਹੁਤ ਸਾਰੀਆਂ ਪਰਫਾਰਮੈਂਸ ਰੈਡੀ ਕੀਤੀਆਂ, ਬਹੁਤ ਰੈਂਪ ਵਾਕ ਹੈ, ਬਹੁਤ ਸਾਰੀਆਂ ਗੇਮਸ ਹੈ। ਰਜੇਸ਼ਵਰੀ ਗੁਸਾਈ ਜੀ ਨੂੰ ਅਸੀਂ ਐਜ਼ ਅ ਗੈਸਟ ਬੁਲਾਇਆ ਇੱਥੇ।
ਸਾਰੀਆਂ ਭੈਣਾਂ ਨੂੰ ਬਹੁਤ ਬਹੁਤ ਤੀਜ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਅੱਜ ਅਸੀਂ ਇਹਨਾਂ ਦੇ ਪ੍ਰੋਗਰਾਮ ਦੇਖਣ ਆਏ ਹਾਂ, ਜਿੱਦਾਂ ਕਿ ਇਹ ਦੱਸ ਰਹੇ ਨੇ ਵੀ ਅਲੱਗ-ਅਲੱਗ ਪਾਰਟਿਸਪੇਟ ਕਰਨਗੇ, ਤੇ ਬਹੁਤ ਅੱਛਾ ਲੱਗਿਆ ਵੀ ਇਹ ਭੈਣਾਂ ਇੰਨੀਆਂ ਤਿਆਰ ਤੁਰ ਹੋ ਕੇ ਆਈਆਂ ਹੋਈਆਂ ਨੇ। ਬੇਟੀਆਂ ਵਾਸਤੇ ਔਰ ਬਹੂਆਂ ਵਾਸਤੇ ਬੜਾ ਪੰਜਾਬ ਵਿੱਚ ਤੀਜ ਦਾ ਤਿਉਹਾਰ ਬੜੀ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ।
ਬਹੁਤ ਜ਼ਿਆਦਾ ਉਤਸ਼ਾਹ ਹੈ। ਅਸੀਂ we all are very happy. ਅਸੀਂ ਬਹੁਤ ਇੰਜੋਏ ਕਰ ਰਹੇ ਹਾਂ ਸਾਰੇ ਜਾਣੇ। ਐਕਚੁਅਲੀ ਅਸੀਂ ਇਹ ਤੀਆਂ ਦਾ ਤਿਉਹਾਰ ਇਸ ਲਈ ਕਰਦੇ ਹਾਂ ਕਿ ਸਾਰਿਆਂ ਨੂੰ ਪੰਜਾਬੀ ਕਲਚਰ, ਪੰਜਾਬੀ ਸੱਭਿਅਤਾ ਬਾਰੇ ਨੌਲੇਜ ਹੋਵੇ।
ਦੇਖੋ, ਜਿਹੜੀ ਸਾਡੀ ਨਵੀਂ ਜਨਰੇਸ਼ਨ ਹੈ ਨਾ, ਉਹ ਇਹ ਸਭ ਚੀਜ਼ਾਂ ਤੋਂ ਬਹੁਤ ਦੂਰ ਹੁੰਦੀ ਜਾ ਰਹੀ ਹੈ, ਹੈ ਨਾ? ਤੇ ਅਸੀਂ ਨਵੀਂ ਸ਼ੁਰੂਆਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕੁਛ ਆਪਣਾ ਜੋ ਵੀ ਆਪਣਾ ਪੰਜਾਬੀ ਕਲਚਰ ਹੈ, ਜੋ ਸਾਡਾ ਵਿਰਸਾ ਹੈ, ਉਹਨੂੰ ਆਪਾਂ ਯਾਦ ਰੱਖੀਏ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਬਰਬੀਰ। ਅੱਜ ਲੁਧਿਆਣੇ ਦੇ ਵਿੱਚ ਤੀਆਂ ਦਾ ਫੰਕਸ਼ਨ ਜਿਹੜਾ ਕਿ ਲੇਡੀਜ਼ ਵੱਲੋਂ ਮਨਾਇਆ ਜਾ ਰਿਹਾ, ਤੇ ਇੱਕ ਵਾਰ ਤੁਹਾਨੂੰ ਤਸਵੀਰ ਜ਼ਰੂਰ ਦਿਖਾਣੀ ਚਾਹਾਂਗੇ ਵੀ ਕਿਸ ਤਰੀਕੇ ਨਾਲ ਸੋਹਣੇ ਸੋਹਣੀਆਂ ਮੁਟਿਆਰਾਂ ਜਿਹੜੀਆਂ ਨੇ ਇੱਥੇ ਬਣ ਕੇ ਸੱਜ ਕੇ ਤਿਆਰ ਹੋ ਕੇ ਆਈਆਂ ਨੇ, ਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੀਜ ਦੀਆਂ ਜੀ।
Thank you sir, thank you so much.
ਤੇ ਮੈਮ, ਅੱਜ ਕਿਸ ਤਰੀਕੇ ਨਾਲ ਜਿਹੜੀ ਕੀ ਹੈ ਸੈਲੀਬ੍ਰੇਟ ਕੀਤੀ ਜਾ ਰਹੀ ਹੈ, ਕਿਉਂਕਿ ਕਾਫੀ ਸਮੇਂ ਤੋਂ ਜਿਹੜਾ ਕੀ ਹੈ ਫੈਸਟੀਵਲ ਚੱਲਦਾ ਆ ਰਿਹਾ ਤੇ ਲੇਡੀਜ਼ ਨੂੰ ਕਾਫੀ ਜ਼ਿਆਦਾ ਸ਼ੌਂਕ ਹੁੰਦਾ ਤੇ ਉਤਸ਼ਾਹ ਹੁੰਦਾ ਵੀ ਕਦੋਂ ਆਵੇ ਤੇ ਕਦੋਂ ਅਸੀਂ ਮਨਾਵਾਂਗੇ।
ਸਰ, ਸਾਨੂੰ ਕਾਫੀ ਸਾਲ ਹੋ ਗਏ ਸੈਲੀਬ੍ਰੇਟ ਕਰਦਿਆਂ ਨੂੰ। ਸਾਡਾ ਇੱਕ ਕਿੱਟੀ ਗਰੁੱਪ ਹੈ, ਜਿਹੜੇ ਅਸੀਂ ਹਰ ਸਾਲ ਮਿਲ ਕੇ ਸੈਲੀਬ੍ਰੇਟ ਕਰਦੇ ਹਾਂ ਇਹ।
ਤੇ ਮੈਮ, ਇਸ ਵਾਰ ਕਿਸ ਤਰੀਕੇ ਨਾਲ ਸਾਰਾ ਕੁਝ ਸੈਲੀਬ੍ਰੇਟ ਕਰਦੇ, ਇੱਕ ਵਾਰ ਉਹਦੀ ਜਾਣਕਾਰੀ ਵੀ ਦਿਓ।
ਬਹੁਤ ਸਾਰੀਆਂ ਪਰਫਾਰਮੈਂਸ ਰੈਡੀ ਕੀਤੀਆਂ, ਬਹੁਤ ਰੈਂਪ ਵਾਕ ਹੈ, ਬਹੁਤ ਸਾਰੀਆਂ ਗੇਮਸ ਹੈ। ਰਜੇਸ਼ਵਰੀ ਗੁਸਾਈ ਜੀ ਨੂੰ ਅਸੀਂ ਐਜ਼ ਅ ਗੈਸਟ ਬੁਲਾਇਆ ਇੱਥੇ।
ਤੇ ਮੈਮ, ਕਿੰਨਾ ਕੁ ਤੁਹਾਡਾ ਕਰਾਊਡ ਸਾਰਾ ਇੱਥੇ ਹੈਗਾ ਕਿ ਜਿਹੜੇ ਸਾਰਾ ਇੱਥੇ ਇਕੱਠੇ ਹੋਏ ਹੋ, ਹੈ ਨਾ? ਕਿਸ ਤਰੀਕੇ ਦਾ ਮਾਹੌਲ ਇੱਥੇ ਬਣੇਗਾ?
ਸਰ, ਬਹੁਤ ਸਾਰਾ ਧੂਮਧਾਮ, ਸਭ ਨੇ ਬਹੁਤ ਸ਼ੌਂਕ ਦੇ ਨਾਲ ਪਰਫਾਰਮੈਂਸ ਰੈਡੀ ਕੀਤੀਆਂ ਹੋਈਆਂ ਇੱਥੇ। ਹਾਂਜੀ।
ਤਾਂ ਸਪੈਸ਼ਲ ਅਪੀਅਰੈਂਸ ਤੇ ਮੈਮ ਵੀ ਆਏ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਮੈਮ, ਇੱਥੇ ਪਹੁੰਚੇ ਹੋ ਜੀ, ਕੀ ਕਹਿਣਾ ਚਾਹੋਗੇ?
ਮਿਸਿਸ ਮੌਸਮੀ ਜੀ ਔਰ ਮੇਰੀਆਂ ਸਾਰੀਆਂ ਭੈਣਾਂ ਨੂੰ, ਮੇਰਾ ਕਿਉਂਕਿ ਗਲਾ ਖਰਾਬ ਹੈ, ਸਾਰੀਆਂ ਭੈਣਾਂ ਨੂੰ ਬਹੁਤ ਬਹੁਤ ਤੀਜ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਅੱਜ ਅਸੀਂ ਇਹਨਾਂ ਦੇ ਪ੍ਰੋਗਰਾਮ ਦੇਖਣ ਆਏ ਹਾਂ, ਜਿੱਦਾਂ ਕਿ ਇਹ ਦੱਸ ਰਹੇ ਨੇ ਵੀ ਅਲੱਗ-ਅਲੱਗ ਪਾਰਟਿਸਪੇਟ ਕਰਨਗੇ, ਅਲੱਗ-ਅਲੱਗ। ਦੇਖੋ, ਹਲੇ ਸਟਾਰਟਿੰਗ ਹੈ, ਤੇ ਬਹੁਤ ਅੱਛਾ ਲੱਗਿਆ ਵੀ ਇਹ ਭੈਣਾਂ ਇੰਨੀਆਂ ਤਿਆਰ ਤੁਰ ਹੋ ਕੇ ਆਈਆਂ ਹੋਈਆਂ ਨੇ। ਬੇਟੀਆਂ ਵਾਸਤੇ ਔਰ ਬਹੂਆਂ ਵਾਸਤੇ ਬੜਾ ਪੰਜਾਬ ਵਿੱਚ ਤੀਜ ਦਾ ਤਿਉਹਾਰ ਬੜੀ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ, ਕਿਉਂਕਿ ਸਾਰਾ ਸਾਲ ਅਸੀਂ ਉਡੀਕਦੇ ਹਾਂ ਕਦੋਂ ਸਾਵਣ ਦਾ ਮਹੀਨਾ ਆਏ, ਅਸੀਂ ਝੂਲਿਆਂ ਵੱਲ ਜਾਈਏ ਔਰ ਤੀਜ ਦਾ ਸੈਲੀਬ੍ਰੇਟ ਕਰੀਏ। ਸਭ ਨੂੰ, ਭੈਣਾਂ ਨੂੰ, ਮਾਤਾ ਨੂੰ, ਮੇਰੀਆਂ ਬੇਟੀਆਂ ਨੂੰ, ਸਭ ਨੂੰ ਬਹੁਤ ਬਹੁਤ ਮੁਬਾਰਕਾਂ ਤੀਜ ਦੀਆਂ।
ਹਾਂਜੀ ਮੈਮ, ਤਾਂ ਤੀਆਂ ਦਾ ਫੰਕਸ਼ਨ ਅੱਜ ਸੈਲੀਬ੍ਰੇਟ ਕਰ ਰਹੇ ਹੋ ਜੀ, ਕਿਸ ਤਰੀਕੇ ਦਾ ਉਤਸ਼ਾਹ ਅੱਜ ਦੇਖਣ ਨੂੰ ਮਿਲਿਆ?
ਅੱਜ ਸਾਨੂੰ ਬਹੁਤ ਜ਼ਿਆਦਾ ਉਤਸ਼ਾਹ ਹੈ। ਅਸੀਂ we all are very happy. ਅਸੀਂ ਬਹੁਤ ਇੰਜੋਏ ਕਰ ਰਹੇ ਹਾਂ ਸਾਰੇ ਜਾਣੇ। ਐਕਚੁਅਲੀ ਅਸੀਂ ਇਹ ਤੀਆਂ ਦਾ ਤਿਉਹਾਰ ਇਸ ਲਈ ਕਰਦੇ ਹਾਂ ਕਿ ਸਾਰਿਆਂ ਨੂੰ ਪੰਜਾਬੀ ਕਲਚਰ, ਪੰਜਾਬੀ ਸੱਭਿਅਤਾ ਬਾਰੇ ਨੌਲੇਜ ਹੋਵੇ, ਜਿਹੜੇ ਕਿ ਅਸੀਂ ਬਹੁਤ ਸਾਲਾਂ ਤੋਂ ਭੁੱਲਦੇ ਆ ਰਹੇ ਹਾਂ। ਇਸ ਲਈ ਅਸੀਂ ਆਪਣੇ ਕਲੱਬ ਦੇ ਨਾਲ ਨਈ ਸ਼ੁਰੂਆਤ ਕੀਤੀ ਹੈ ਕਿ ਅਸੀਂ ਇਸ ਕਲਚਰ ਨੂੰ ਬਾਰ-ਬਾਰ ਦੁਹਰਾਈਏ, ਹਰ ਸਾਲ ਸਾਰੀਆਂ ਮੁਟਿਆਰਾਂ ਸੋਹਣੀਆਂ ਬਣ ਕੇ ਆਉਣ ਤੇ ਗਿੱਧਾ ਪਾਉਣ। ਹੁਣ ਮੈਂ ਤੁਹਾਨੂੰ ਇੱਕ ਬੋਲੀ ਸੁਣਾਉਣਾ ਚਾਹੁੰਦੀ ਹਾਂ।
ਜ਼ਰੂਰ ਜੀ।
ਹੋ ਮੇਲਣਾ ਨੇ ਆ ਕੇ ਜ਼ਰਾ ਗਿੱਧੇ ਨੂੰ ਸ਼ਿੰਗਾਰਿਆ, ਮੇਲਣਾ ਨੇ ਆ ਕੇ ਜ਼ਰਾ ਗਿੱਧੇ ਸ਼ਿੰਗਾਰਿਆ, ਖੁੰਡਾਂ ਉੱਤੇ ਬੈਠੇ ਹਰ ਇੱਕ ਨੂੰ ਹੰਗਾਰਿਆ, ਖੁੰਡਾਂ ਉੱਤੇ ਬੈਠੇ ਹਰ ਇੱਕ ਮੰਗਾਰਿਆ, ਲੋਕਾਂ ਦੀਆਂ ਨਜ਼ਰਾਂ ਤੋਂ ਬਚ ਨੀ ਮੇਲਣੇ, ਲੱਕ ਨੂੰ ਹਲਾ ਨਾਲੇ ਨੱਚ ਨੀ ਮੇਲਣੇ, ਲੱਕ ਨੂੰ ਹਲਾ ਨਾਲੇ ਨੱਚ ਨੀ ਮੇਲਣੇ। ਸ਼ੁਕਰੀਆ ਜੀ, thank you, ਸਤਿ ਸ਼੍ਰੀ ਅਕਾਲ।
ਸਾਲ ਬਾਅਦ ਇਹ ਮੌਕਾ ਆਉਂਦਾ ਹੈ ਤੇ ਕਿੰਨੀ ਕੁ ਉਡੀਕ ਰਹਿੰਦੀ ਹੈ ਇਸ ਮੌਕੇ ਦੀ, ਕਿਉਂਕਿ ਜਦੋਂ ਸਾਰਿਆਂ ਨੇ ਇਕੱਠੇ ਹੋਣਾ ਹੁੰਦਾ ਹੈ, ਇੱਕ ਡਰੈਸ ਅਪ ਆਉਂਦਾ, ਪੰਜਾਬੀ ਅਟਾਇਰ ਵੇਅਰ ਕਰਦੇ ਹੋ।
ਹਾਂਜੀ ਸਰ, ਸਾਨੂੰ ਇਹ ਅਸੀਂ ਮੈਨੂੰ ਲੱਗ ਰਿਹਾ ਸੀ ਇੱਕ ਮਹੀਨੇ ਤੋਂ ਇਸ ਦੀ ਪੂਰੀ ਕਰ ਰਹੇ ਹਾਂ। ਇੱਕ ਮਹੀਨੇ ਤੋਂ ਸਾਡਾ ਇਹ ਬਣਿਆ ਹੋਇਆ ਗਰੁੱਪ ਬਣਿਆ ਹੋਇਆ ਹੈ। ਸਾਰਾ ਦਿਨ ਰਾਤ ਮਿਸਿਸ ਮੌਸਮੀ ਸ਼ਰਮਾ ਇੱਕ ਕਰ ਰਹੇ ਨੇ, ਕਦੀ ਟੈਗ ਬਣਾ ਰਹੇ ਨੇ, ਕਦੀ ਕੀ ਕਰ ਰਹੇ ਨੇ, ਗਿਫਟ ਇਕੱਠੇ ਕਰ ਰਹੇ ਨੇ। ਹਰ ਇੱਕ ਨੂੰ ਅਸੀਂ ਬਹੁਤ ਜ਼ਿਆਦਾ ਕਹਿ ਰਹੇ ਹਾਂ, ਮਤਲਬ ਕਿ ਤੁਸੀਂ ਇਹ ਸਾਡਾ ਗਰੁੱਪ ਜੁਆਇਨ ਕਰੋ, ਔਰ ਵੈਸੇ ਵੀ ਲੇਡੀਜ਼ ਇਹ ਸਭ ਬੜੇ ਕੰਫਰਟੇਬਲ ਜ਼ੋਨ ਨਾਲ ਕਰ ਰਹੀਆਂ ਨੇ ਜੁਆਇਨ।
ਤਾਂ ਮੈਮ, ਸਾਡੇ ਨਾਲ ਹੋਰ ਵੀ ਜੁੜੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਤੀਆਂ ਦਾ ਤਿਉਹਾਰ ਹੈ ਜੀ, ਕਿੰਨਾ ਕੁ ਉਤਸ਼ਾਹ ਹੈ ਮਨ ਦੇ ਵਿੱਚ ਜੀ?
ਜੀ, ਬਹੁਤ ਜ਼ਿਆਦਾ ਉਤਸ਼ਾਹ ਹੈ। ਸਭ ਤੋਂ ਪਹਿਲਾਂ ਤਾਂ ਨਵੀਂ ਵਿਆਹੀ ਬੇਟੀ ਹੈ ਮੇਰੀ, ਇਹ ਮਾਇਕੇ ਆਈ ਹੈ ਰਹਿਣ ਵਾਸਤੇ। ਇੱਥੇ ਆ ਕੇ ਇਹ ਸਾਰਾ ਇੰਜੋਏ ਕਰ ਰਹੀ ਹੈ। ਐਕਚੁਅਲੀ ਚ ਹੁਣ ਇਹਦੀਆਂ ਤੀਆਂ ਇਹ ਕੰਪਲੀਟ ਹੋ ਜਾਣਗੀਆਂ, ਸਾਵਨ ਰਹਿ ਕੇ ਆਈ ਹੈ, ਇਹਨੂੰ ਵੀ ਪਤਾ ਚੱਲੇਗਾ।
ਮੈਡਮ, ਤੀਆਂ ਦਾ ਤਿਉਹਾਰ ਕਾਫੀ ਪੁਰਾਣਾ ਚੱਲਦਾ ਆਉਂਦਾ, ਜਦੋਂ ਪੇਕੇ ਘਰ ਵਾਪਸ ਆਉਂਦੀਆਂ ਨੇ ਕੁੜੀਆਂ, ਉਸ ਤੋਂ ਬਾਅਦ ਸ਼ਗਨ ਵਗੈਰਾ ਵੀ ਮਿਲਦਾ, ਚੂੜੀਆਂ ਵੀ ਚੜਾਉਂਦੇ ਨੇ, ਹੈਨਾ? ਤਾਂ ਇਹ ਕਿੰਨਾ ਕੁ ਪੁਰਾਣਾ ਚੱਲਦਾ ਆ ਰਿਹਾ ਜੀ ਤਿਉਹਾਰ ਵੈਸੇ?
ਕਾਫੀ ਕਾਫੀ ਸਮੇਂ ਤੋਂ ਚੱਲਦਾ ਆ ਰਿਹਾ ਜੀ, ਸਾਡੇ ਪੁਰਖਾਂ ਤੋਂ ਚੱਲਦਾ ਆ ਰਿਹਾ।
ਪਰ ਕਿਵੇਂ ਵੇਖਦੇ ਹੋ ਵੀ ਕਿੱਥੇ ਗੈਪ ਹੁੰਦਾ ਜਾ ਰਿਹਾ ਸੀਗਾ ਇਹ ਵਿਰਾਸਤ ਦੇ ਵਿੱਚੋਂ, ਪਰ ਹੁਣ ਜਿੱਦਾਂ ਅਸੀਂ ਸਾਰਿਆਂ ਨੇ ਇੱਕ ਵਾਰੀ ਫੇਰ ਤੋਂ ਦੁਬਾਰਾ ਸ਼ੁਰੂ ਕੀਤਾ।
ਹਾਂਜੀ ਜੀ, ਇਹ ਗਾਇਬ ਇਸ ਕਰਕੇ ਹੋ ਰਿਹਾ ਸੀ ਜੀ, ਹੁਣ ਇਕੱਠੇ ਰਹਿੰਦੇ ਨਹੀਂ ਅੱਜ ਕੱਲ੍ਹ, ਇੰਨਾ ਮੇਲ ਜੋਲ ਹੁੰਦਾ ਨਹੀਂ ਹੈ, ਪਰ ਸਾਡੇ ਗਰੁੱਪ ਨੇ ਨਵੀਂ ਸ਼ੁਰੂਆਤ ਕੀਤੀ ਹੈ, ਬਹੁਤ ਅੱਛਾ ਲੱਗਦਾ ਪਿਆ ਤਾਂ ਕਿ ਸਾਰੇ ਇਸ ਤਿਉਹਾਰ 'ਚ ਕੁੜੀਆਂ, ਮਾਵਾਂ, ਭੈਣਾਂ ਸਭ, ਨਨਾਣ ਭਰਜਾਈ ਸਭ ਮਿਲ ਕੇ ਇੰਜੋਏ ਕਰਦੀਆਂ।
ਤੁਹਾਡੀ ਪਹਿਲੀਆਂ ਤੀਆਂ ਨੇ ਜੀ, ਕਿੰਨਾ ਕੁ ਖੁਸ਼ੀ ਹੋ ਰਹੀ ਹੈ ਇਸ ਵਾਰੀ ਜਦੋਂ ਵਿਆਹ ਤੋਂ ਬਾਅਦ ਪਹਿਲੀ ਵਾਰ?
ਬਹੁਤ ਜ਼ਿਆਦਾ ਅੱਛਾ ਲੱਗ ਰਿਹਾ।
ਹਾਂ।
ਹਾਂਜੀ, ਮੇਰਾ ਤਾਂ ਸਮਝ ਲਓ ਸਾਵਨ ਕੰਪਲੀਟ ਹੋ ਜਾਏਗਾ ਅੱਜ ਅੱਛੀ ਤਰ੍ਹਾਂ। ਮੈਂ ਰਹਿਣ ਆਈ ਹੋਈ ਸੀ, ਅੱਜ ਮੈਂ ਤੀਆਂ ਸੈਲੀਬ੍ਰੇਟ ਕਰਨ ਆਈ ਹਾਂ। ਸੋ ਮਤਲਬ ਬਹੁਤ ਅੱਛਾ ਲੱਗ ਰਿਹਾ ਹੈ, ਬਹੁਤ ਐਕਸਾਈਟਮੈਂਟ ਫੀਲ ਹੁੰਦੀ ਹੈ ਸਭ ਨੂੰ ਦੁਬਾਰਾ ਮਿਲ ਕੇ। ਮੇਰੇ ਮਾਮੀ, ਚਾਚੀ, ਮੰਮਾ, ਮਾਸੀ ਸਭ ਨੇ ਇੱਥੇ, ਸੋ ਸਭ ਨੂੰ ਮਿਲ ਕੇ ਬਹੁਤ ਅੱਛਾ ਲੱਗ ਰਿਹਾ। ਸੋ ਇੱਕ ਸਿਰਫ ਇਹ ਸੈਲੀਬ੍ਰੇਸ਼ਨ ਨਹੀਂ ਹੈ, ਇਹ ਇੱਕ ਮਿਲਣ ਦਾ ਇੱਕ ਤਰੀਕਾ, ਇੱਕ ਜ਼ਰੀਆ ਹੋ ਜਾਂਦਾ ਹੈ।
ਜ਼ਰੀਆ ਹੋ ਜਾਂਦਾ ਫਿਰ।
ਸੋ ਇੱਦਾਂ ਦੀ ਸੈਲੀਬ੍ਰੇਸ਼ਨ ਸਭ ਨੂੰ ਕਰਨੀਆਂ ਚਾਹੀਦੀਆਂ ਅਤੇ ਸਭ ਨੂੰ ਮਿਲਣਾ ਚਾਹੀਦਾ ਹੈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਮੈਮ, ਤੀਆਂ ਦਾ ਤਿਉਹਾਰ ਹੈ, ਸਾਰੇ ਇਕੱਠੇ ਹੋ ਕੇ ਮਨਾ ਰਹੇ ਹੋ ਜੀ, ਕਿਹੋ ਜਿਹਾ ਲੱਗ ਰਿਹਾ?
ਹਾਂਜੀ ਹਾਂਜੀ ਹਾਂਜੀ, ਬਹੁਤ ਅੱਛਾ ਲੱਗ ਰਿਹਾ।
ਹੂੰ
ਦੇਖੋ, ਜਿਹੜੀ ਸਾਡੀ ਨਵੀਂ ਜਨਰੇਸ਼ਨ ਹੈ ਨਾ, ਉਹ ਇਹ ਸਭ ਚੀਜ਼ਾਂ ਤੋਂ ਬਹੁਤ ਦੂਰ ਹੁੰਦੀ ਜਾ ਰਹੀ ਹੈ, ਹੈ ਨਾ?
ਹੂੰ ਹੂੰ
ਤੇ ਅਸੀਂ ਨਵੀਂ ਸ਼ੁਰੂਆਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕੁਛ ਆਪਣਾ ਜੋ ਵੀ ਆਪਣਾ ਪੰਜਾਬੀ ਕਲਚਰ ਹੈ, ਜੋ ਸਾਡਾ ਵਿਰਸਾ ਹੈ, ਉਹਨੂੰ ਆਪਾਂ ਯਾਦ ਰੱਖੀਏ, ਠੀਕ ਹੈ।
ਹੂੰ ਹੁਣ ਤੁਸੀਂ ਪਹਿਲਾਂ ਵੀ ਤੀਆਂ ਮਨਾਈਆਂ ਹੋਣਗੀਆਂ, ਮੈਨੂੰ ਲੱਗਦਾ ਪਿੰਡਾਂ 'ਚ ਵੀ ਕਦੇ ਮਨਾਈਆਂ ਹੋਣਗੀਆਂ ਜਿੱਥੇ ਚਲੋ ਫੇਰ ਵੀ ਕਦੇ ਨਾ ਕਦੇ ਘੁੰਮਣ ਤਾਂ ਗਏ ਹੋਵੋਗੇ, ਹਨਾ, ਜਦੋਂ ਪੀਂਘਾਂ ਝੂਟਦੇ, ਪਰ ਉਹ ਚੀਜ਼ ਕਿਤੇ ਨਾ ਕਿਤੇ ਗੁੰਮਦੀ ਹੋਈ ਨਜ਼ਰ ਆ।
ਨਹੀਂ, ਅਸੀਂ ਸ਼ਹਿਰ ਦੇ ਹੀ ਹਾਂ। ਹਾਂ, ਪਤਾ ਹੈ, ਹਾਂਜੀ ਹਾਂਜੀ। ਗੁੰਮ ਗਈ, ਬਿਲਕੁਲ ਗੁੰਮ ਗਈ ਜੀ। ਦਿਲ ਬਹੁਤ ਕਰਦਾ ਹੈ, ਲੇਕਿਨ ਉਹ ਚੀਜ਼ ਗੁੰਮ ਚੁੱਕੀ ਹੈ, ਠੀਕ ਹੈ।
ਹੂੰ ਹੂੰ ਹੂੰ
ਪਰ ਫਿਰ ਵੀ ਚਲੋ ਕੋਸ਼ਿਸ਼ ਕਰ ਰਹੇ ਹਾਂ ਜਿੰਨਾ ਕੁ ਕਰ ਸਕੀਏ ਇੰਜੋਏ ਮਿਲ ਕੇ, ਕਰ ਰਹੇ
ਹੂੰ ਅੱਜ ਇੱਥੇ ਫਿਰ ਹੋਣਗੀਆਂ ਪੰਜਾਬੀ ਬੋਲੀਆਂ ਵਗੈਰਾ, ਸਾਰਾ ਕੁਝ ਹੋਏਗਾ ਇੱਥੇ?
ਬੋਲੀਆਂ ਹੋਣਗੀਆਂ, ਗਿੱਧਾ ਹੋਏਗਾ, ਬਾਕੀ ਬੱਚੇ ਆਪਣੀਆਂ ਆਪਣੀਆਂ ਜੋ ਵੀ ਉਹਨਾਂ ਨੇ ਪਰਫਾਰਮੈਂਸ ਤਿਆਰ ਕੀਤੀ ਹੋਈ ਉਹ ਕਰਨਗੇ, ਠੀਕ ਹੈ।
ਗਿੱਧਾ।
ਸਾਰਾ ਉੱਦਾਂ ਹੀ ਪੰਜਾਬੀ ਕਲਚਰ ਵਾਂਗੂ ਹੀ ਮਨਾਇਆ ਜਾਏਗਾ।
ਅੱਜ ਦੀ ਜਨਰੇਸ਼ਨ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਹਾਡੇ ਵੱਲੋਂ ਜੀ?
ਜਨਰੇਸ਼ਨ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਦੇਖੋ, ਥੋੜ੍ਹਾ ਬਹੁਤ, ਬਹੁਤਾ ਨਹੀਂ ਤਾਂ ਥੋੜ੍ਹਾ ਬਹੁਤ ਜ਼ਰੂਰ ਆਪਣੇ ਪੰਜਾਬੀ ਕਲਚਰ ਨੂੰ ਯਾਦ ਰੱਖੋ।